ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਫਿਰ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਕੀ ਤੁਹਾਨੂੰ ਪਤਾ ਵੀ ਤੁਸੀਂ ਆਪਣਾ ਮੀਟਰ ਕਨੈਕਸ਼ਨ ਜਿਹੜਾ ਘਰੇਲੂ ਆ, ਉਹ ਸ਼ਿਫਟ ਕਰਾ ਸਕਦੇ ਹੋ? ਤੁਸੀਂ ਨਵਾਂ ਘਰ ਬਣਾਇਆ, ਉੱਥੇ ਲਾਗੇ ਬੰਨੇ ਜੇ ਘਰ ਬਣਾਇਆ ਤੁਸੀਂ, ਮਤਲਬ ਕਿਸੇ ਸ਼ਹਿਰ ਵਿੱਚ ਬਣਾਇਆ ਵਾ, ਤੁਸੀਂ ਉਹੀ ਆਪਣਾ ਮੀਟਰ ਕਨੈਕਸ਼ਨ ਉੱਥੇ ਲਿਜਾ ਸਕਦੇ ਹੋ। ਬਹੁਤ ਹੀ ਘੱਟ ਖਰਚੇ ਵਿੱਚ ਚੱਲ ਜਾਣਾ ਮੀਟਰ ਤੁਹਾਡਾ, ਉਹੀ ਕਨੈਕਸ਼ਨ ਤੁਹਾਡਾ ਉੱਥੇ ਸ਼ਿਫਟ ਹੋ ਜਾਊਗਾ। ਉਸ ਦੇ ਲਈ ਤੁਹਾਨੂੰ ਕੀ ਕੀ ਫਾਰਮੈਲਟੀਆਂ ਹੁੰਦੀਆਂ ਵਾ, ਕੀ ਕੀ ਡਾਕੂਮੈਂਟ ਲੱਗਦੇ ਆ, ਉਸ ਦੀ ਜਾਣਕਾਰੀ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਦਿੱਤੀ ਜਾਊਗੀ। ਤੇ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਓ। ਸਵਾਗਤ ਕਰਦੇ ਹਾਂ ਤੁਹਾਡਾ ਵੀਡੀਓ ਦੇ ਵਿੱਚ। ਦੋਸਤੋ, ਗੱਲ ਹੈਗੀ ਇੱਦਾਂ ਵੀ ਕੋਈ ਵੀ ਇਨਸਾਨ ਕਈ ਵਾਰਾਂ ਕਿਤੇ ਪੁਰਾਣੇ ਘਰੇ ਰਹਿੰਦਾ ਹੁੰਦਾ, ਉਸ ਤੋਂ ਬਾਅਦ ਬੰਦਾ ਤਰੱਕੀ ਕਰਦਾ ਤੇ ਆਪਦਾ ਨਵਾਂ ਘਰ ਬਣਾਉਂਦਾ ਵਾ। ਪਾਸੇ ਥੋੜ੍ਹਾ ਜਿਹਾ ਸਾਈਡ ਤੇ ਬਣਾ ਲੈਂਦਾ ਜਾਂ ਕਈ ਵਾਰ ਅਗਲਾ ਸ਼ਹਿਰ, ਜੇ ਤਾਂ ਪਿੰਡ ਤੋਂ ਸ਼ਹਿਰ ਤਾਂ ਫਿਰ ਤਾਂ ਨਹੀਂ ਹੋਣਾ ਸ਼ਿਫਟ। ਸ਼ਹਿਰ ਦਾ ਸ਼ਹਿਰ 'ਚ ਬਣਾਇਆ ਵਾ, ਮਤਲਬ ਕਿਸੇ ਹੋਰ ਮੁਹੱਲੇ ਰਹਿੰਦਾ ਸੀਗਾ ਤੇ ਉਸਨੇ ਦੂਸਰੇ ਮੁਹੱਲੇ ਜਾ ਕੇ ਘਰ ਬਣਾਇਆ, ਤਾਂ ਤੁਹਾਡਾ ਮੀਟਰ ਉਹੀ ਸ਼ਿਫਟ ਹੋ ਜਾਊਗਾ। ਪਿੰਡ ਦਾ ਪਿੰਡ 'ਚ ਕਈ ਵਾਰ ਬਣਾਇਆ ਹੁੰਦਾ ਕਿਸੇ ਨੇ, ਥੋੜ੍ਹਾ ਜਿਹਾ 10-20 ਮੀਲ ਤੇ ਬਣਾਇਆ ਹੁੰਦਾ ਘਰ, ਪਿੰਡ ਤੋਂ ਬਾਹਰ ਬਣਾਇਆ ਹੁੰਦਾ, ਤੁਹਾਡਾ ਉਹੀ ਮੀਟਰ ਉੱਥੇ ਸ਼ਿਫਟ ਹੋ ਜਾਊਗਾ, ਕੋਈ ਚੱਕਰ ਨਹੀਂ ਗਾ। ਬਸ ਕੁਝ ਕੁ ਫਾਰਮੈਲਿਟੀ ਹੁੰਦੀਆਂ ਜਿਨ੍ਹਾਂ ਬਾਰੇ ਤੁਹਾਨੂੰ ਅੱਜ ਮੈਂ ਜਾਣਕਾਰੀ ਦੇਣ ਲੱਗਾ। ਸਭ ਤੋਂ ਪਹਿਲਾਂ ਤਾਂ ਤੁਹਾਡਾ ਇਹ ਮਾਇਨੇ ਰੱਖਦਾ ਵੀ ਉਹ ਮੀਟਰ ਕਿਸ ਬੰਦੇ ਦੇ ਨਾਂ ਤੇ। ਉਹ ਬੰਦਾ, ਮਤਲਬ ਜੋ ਵੀ ਇਨਸਾਨ ਜਿਸ ਦੇ ਨਾਂ ਤੇ ਮੀਟਰ ਆ, ਉਹ ਮੌਜੂਦਾ ਜ਼ਰੂਰੀ ਚਾਹੀਦਾ ਵਾ। ਇਹ ਨਾ ਹੋਵੇ ਵੀ ਬੰਦਾ ਐਕਸਪਾਇਰ ਹੋਇਆ ਹੋਵੇ ਤੇ ਉਹ ਮੀਟਰ ਨਹੀਂ ਹੋਣਾ ਸ਼ਿਫਟ, ਕਿਉਂਕਿ ਉਹਦੇ ਵੱਲੋਂ ਹੀ ਐਪਲੀਕੇਸ਼ਨ ਦਿੱਤੀ ਜਾਣੀ ਆ ਤੇ ਫਿਰ ਤੁਹਾਡਾ ਮੀਟਰ ਸ਼ਿਫਟ ਹੋਣਾ। ਤੁਸੀਂ ਕਰਨਾ ਕੀ ਆ, ਇੱਕ ਐਪਲੀਕੇਸ਼ਨ ਲਿਖਣੀ ਆ, ਜਿਸ ਦੇ ਨਾਂ ਤੇ ਮੀਟਰ ਆ, ਉਹ ਬੰਦਾ ਆਪਣੇ ਵੱਲ ਐਪਲੀਕੇਸ਼ਨ ਲਿਖੂਗਾ ਵੀ ਮੀਟਰ ਮੇਰਾ ਇੱਦਾਂ ਇੱਦਾਂ ਘਰ ਆ, ਇੰਨੀ ਵਾਰ ਤੇ ਬੰਦਾ ਘਰ ਬਣਾਇਆ ਮੈਂ, ਉੱਥੇ ਮੇਰਾ ਇਹ ਮੀਟਰ ਕਨੈਕਸ਼ਨ ਸ਼ਿਫਟ ਕਰ ਦਿੱਤਾ ਜਾਵੇ। ਉਸ ਦੇ ਨਾਲ ਲੱਗਣਾ ਕੀ ਆ, ਮੰਨ ਲਓ ਤੁਹਾਡੀ ਰਜਿਸਟਰੀ, ਜੇ ਤਾਂ ਤੁਸੀਂ ਮੀਟਰ ਤੁਹਾਡੇ ਨਾਂ ਤੇ ਹੀ ਆ, ਤਾਂ ਤੁਸੀਂ ਆਪਣੇ ਵੱਲੋਂ ਰਜਿਸਟਰੀ ਲਾ ਦੇਣੀ ਹੈ, ਇੱਕ ਆਧਾਰ ਕਾਰਡ ਲਾ ਦੇਣਾ। ਥੋੜ੍ਹੀ ਜਿਹੀ ਫੀਸ ਹੁੰਦੀ ਹੈ ਇਹਦੀ ਜੈਨੂਅਨ ਦੀ, ਤੇ ਉਹ ਫੀਸ ਜਮ੍ਹਾਂ ਹੋਊਗੀ ਤੇ ਉੱਥੇ ਤੁਹਾਡਾ ਮੀਟਰ ਕਨੈਕਸ਼ਨ ਹੋ ਜਾਊ। ਮੰਨ ਲਓ ਇੱਕ ਕੋਈ ਚਾਂਸ ਹੋਵੇ, ਮੰਨ ਲਓ ਮੀਟਰ ਹੋਵੇ ਤੁਹਾਡੇ ਫਾਦਰ ਦੇ ਨਾਮ ਤੇ ਜਿਹੜੀ ਤੁਸੀਂ ਨਵੀਂ ਜਗ੍ਹਾ ਲਈ ਉੱਥੇ ਰਜਿਸਟਰੀ ਮੁੰਡੇ ਆਪਦੇ ਨਾਂ ਹੋਵੇ, ਤਾਂ ਤੁਸੀਂ ਕੋਈ ਚੱਕਰ ਨਹੀਂ, ਆਪਦੇ ਵੱਲੋਂ ਐਫੀਡੇਵਿਟ ਦੇ ਕੇ ਆਪਣੇ ਫਾਦਰ ਵਾਲਾ ਮੀਟਰ ਸ਼ਿਫਟ ਕਰਾ ਸਕਦੇ ਹੋ। ਉਹ ਜਿਹਦੇ ਨਾਂ ਤੇ ਰਜਿਸਟਰੀ ਆ, ਉਸ ਵੱਲੋਂ ਇੱਕ ਐਫੀਡੇਵਿਟ ਲੱਗੂਗਾ, ਇਤਰਾਜ਼ਹੀਨਤਾ ਦਾ ਐਫੀਡੇਵਿਟ ਲੱਗਣਾ। ਉਹ ਤੁਸੀਂ ਐਫੀਡੇਵਿਟ ਦੇ ਕੇ ਮੀਟਰ ਆਪਣਾ ਸ਼ਿਫਟ ਕਰਾ ਸਕਦੇ ਹੋ।